ਅਸੀਂ ਬਹੁਤ ਜ਼ਿਆਦਾ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਐਮਐਲਏ ਬਣਾਓ Dimpi dhillon ਨੂੰ ਤੇ ਮੰਤਰੀ ਮੈਂ ਲਾਉਂਗਾ, ਠੀਕ ਹੈ ਜੀ, ਤੇ ਮੰਤਰੀ ਬਣਨਗੇ Dimpi dhillon ਸਾਹਿਬ ਤੇ ਵੱਧ ਤੋਂ ਵੱਧ ਪਿੰਡਾਂ ਦੇ ਕੰਮ ਹੋਣਗੇ, ਵਿਕਾਸ ਹੋਣਗੇ। ਹੰਕਾਰ ਨੂੰ ਮਾਰ ਪਈ ਹੈ ਬਾਈ ਜੀ, ਲੋਕ ਸਿਆਣੇ ਹੋ ਗਏ, ਹੰਕਾਰ ਨੂੰ ਮਾਰ ਪਈ ਹੈ। Dimpi dhillon ਜਿੰਦਾਬਾਦ, Dimpi dhillon ਜਿੰਦਾਬਾਦ।
ਹਲੇ ਛੇਵਾਂ ਰਾਉਂਡ ਜਿਹੜਾ ਹਲੇ ਖਤਮ ਹੋਇਆ।
ਦੂਸਰੀ
10,000 ਦੇ ਕਰੀਬ ਰਿਪੋਰਟ ਲੈ ਗਏ ਨੇ, ਹਲੇ ਬਾਕੀ।
ਮੈਂ ਕਿਹਾ ਗਿੱਦੜਬਾਹਾ ਸ਼ਹਿਰ ਚੋਂ ਪਹਿਲੇ ਵਾਰੀ 5000 ਵੋਟ ਵਧਾਂਗੇ ਗਿੱਦੜਬਾਹਾ ਸ਼ਹਿਰ ਚੋਂ ਪਹਿਲੇ ਵਾਰੀ।
ਬਾਈ ਜੀ, ਕੁਛ ਕਹਿਣਾ?
ਆਮ ਆਦਮੀ ਪਾਰਟੀ ਦੀ ਜਿੱਤ ਹੈ ਜੀ, ਸ੍ਰੀ ਭਗਵੰਤ ਮਾਨ ਜੀ ਦੀ, ਅਮਨ ਅਰੋੜਾ ਜੀ ਦੀ।
ਮੈਂ ਤੁਹਾਨੂੰ ਦੱਸਾਂ, ਆਮ ਆਦਮੀ ਪਾਰਟੀ ਦੇ
ਆਮ ਆਦਮੀ ਪਾਰਟੀ ਜਿੱਤ ਹੈ, ਸ੍ਰੀ ਅਮਨ ਅਰੋੜਾ ਜੀ ਦੀ ਜਿੱਤ ਹੈ। ਉਹਨੇ ਬਹੁਤ ਮਿਹਨਤ ਕੀਤੀ ਇੱਥੇ ਆ ਕੇ, ਉਹਨੇ ਬਹੁਤ ਫੰਡ ਲਿਆਂਦੇ, ਉਹਨੇ ਬਹੁਤ ਫੰਡ ਲਿਆਂਦੇ, ਉਹਨੇ ਬਹੁਤ ਵਿਕਾਸ ਕਰਾਇਆ 2 ਮਹੀਨਿਆਂ ਦੇ ਵਿੱਚ।
ਬਹੁਤ ਮਿਹਨਤ ਕੀਤੀ ਅਮਨ ਅਰੋੜਾ
ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ ਜੀ, ਬਾਈ Dimpi dhillon ਦੀ ਜਿੱਤ।
ਮੁਬਾਰਕਾਂ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਅੱਜ ਵੱਡੀ ਲੀਡ ਸਾਹਮਣੇ ਆ ਰਹੀ ਆ ਆਮ ਆਦਮੀ ਪਾਰਟੀ ਦਾ?
ਇਹ Dimpi dhillon ਕਰਕੇ ਲੀਡ ਆਈ ਹੈ ਜੀ। ਸਾਰੇ ਬੰਦੇ Dimpi dhillon ਨੂੰ ਚਾਹੁੰਦੇ ਸੀ ਜੀ। ਬਹੁਤ ਬਹੁਤ ਉਹਨਾਂ ਨੇ ਮਤਲਬ ਮੰਡੀ ਦਾ ਸੁਧਾਰ ਕੀਤਾ ਜੀ ਤੇ ਪਹਿਲਾਂ ਬਿਨਾਂ ਪਾਵਰ ਤੋਂ ਵੀ ਕਰਦੇ ਰਹੇ ਹੈ ਤੇ ਹੁਣ ਅੱਗੇ ਤੋਂ ਹੋਰ ਵੱਧ ਕਰਨਗੇ। ਵਿਕਾਸ ਦੀ ਤੇ ਉਹਨਾਂ ਦੇ ਸ਼ਰਾਫਤ ਦੀ ਜਿੱਤ ਹੋਈ ਹੈ ਜੀ।
ਕੀ ਲੱਗਦਾ ਹੁਣ ਜਿਹੜੇ ਬਾਕੀ ਰਾਉਂਡ ਰਹਿੰਦੇ ਉਹਦੇ ਵਿੱਚ ਵੱਡੀ ਲੀਡ ਆਊਗੀ?
ਲੀਡ ਐਵੇਂ ਜਾਊ, ਵੱਧ ਪਹੁੰਚ ਜਾਵੇ, ਘਟਦੀ ਨਹੀਂ ਲੀਡ। ਹਾਂਜੀ।
ਤੁਹਾਡੇ 'ਚ ਕਿੰਨਾ ਉਤਸ਼ਾਹ ਹੈ ਜੀ?
ਬਹੁਤ ਜ਼ਿਆਦਾ, ਜਿੰਨਾ ਕਹਿ ਸਕਦੇ ਉਨਾ ਥੋੜਾ ਹੈ।
ਗਿੱਦੜਬਾਹਾ
ਹੈ ਜੀ।
ਚਿਰਾਂ ਬਾਅਦ ਜਿਹੜੀ ਮਿਹਨਤ ਪੱਲੇ ਪਈ ਆ।
12 ਸਾਲਾਂ, 13 ਸਾਲਾਂ ਤੋਂ ਮਿਹਨਤ ਪੱਲੇ ਪਈ ਹੈ ਜੀ ਸਾਡੇ ਤਾਂ। ਹਰ ਵਾਰੀ ਅਸੀਂ ਤਾਂ ਬਾਈ ਜੀ ਦੇ ਨਾਲ ਹੈ, ਬਾਈ ਜੀ ਦੇ ਨਾਲ ਹੀ ਜਿੱਥੇ ਬਾਈ ਜੀ ਗਏ ਉੱਥੇ ਗਏ।
ਤੇ ਵਿਕਾਸ ਦੀ ਗੱਲ ਕਰਾਂਗੇ, ਕਿਹੜੇ ਕਿਹੜੇ ਵਿਕਾਸ ਨੇ?
ਸਾਰੇ ਵਿਕਾਸ ਜਿਹੜੇ ਪਏ ਆ, ਪਹਿਲਾਂ ਕੋਈ ਹੋਇਆ ਨਹੀਂ, ਬਾਈ ਜੀ ਨਾਲ ਨੂੰ ਹੋਇਆ ਹੋਣੇ ਆ। ਸੀਵਰੇਜ ਦਾ, ਪਾਣੀ ਦਾ, ਜੋ ਵੀ ਮਤਲਬ ਲਾਈਟਾਂ ਦਾ, ਜੋ ਮੰਡੀ ਦੀਆਂ ਸੜਕਾਂ ਦਾ, ਉਹ ਇਹਨਾਂ ਨੇ ਕਰਾਉਣਾ ਜੀ। ਔਰ ਇਹਨਾਂ ਨੇ ਵਾਅਦੇ ਕੀਤੇ ਆ, ਕਰਨਗੇ, ਕਰਾਉਣਗੇ ਵੀ।
ਵਾਅਦਿਆਂ ਦੇ ਪੂਰੇ ਉੱਤਰ।
ਹਾਂ।
Okay okay.